ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਚ ਗੁਆਂਢ ਚ ਕਦੇ ਨਾ ਲੜੀਏ।
ਵੀਰੇ ਦਿਲ ਵਿੱਚ ਹੀ ਵੱਸਦਾ ਉਹ।
ਉਹ ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨੀ ਛੱਡੀ ਦੀ।
ਭਾਵੇਂ ਲੋਕਾਂ ਦੇ ਦਿਲਾਂ 'ਚ 36 ਸਾਲ ਤੁਹਾਨੂੰ ਲੱਗਦਾ, ਪਰ ਉਹ ਅੱਜ ਵੀ ਸਾਡੇ ਦਿਲਾਂ 'ਚ ਵੱਸਦਾ। ਬਾਈ Chamkila ਜਿੰਦਾ ਏ। ਨੀ ਤਕਦੀਰੇ ਮਾਰਿਆ ਲੋੜਾ। ਮੇਲੇ ਉਹਨਾਂ ਦੇ ਮੜੀਆਂ ਤੇ ਲੱਗਦੇ ਜਿਨ੍ਹਾਂ ਲੋਕਾਂ ਨੂੰ ਦਿਲ 'ਚ ਯਾਦ ਰੱਖਿਆ ਜਾਂਦਾ ਏ। ਮਾਂ ਤੇ ਮਰ ਗਈ ਥਾਂ ਬੇ ਪੁੱਤ ਜਾਂਦੀ ਵਾਰੀ।
ਮੈਂ ਪੱਤਣਾ ਤੇ ਭਾਲਦੀ ਫਿਰਾਂ।
ਬਾਈ ਜੀ, ਕੀ ਨਾਮ ਤੁਹਾਡਾ?
ਮੈਂ ਨਾ ਤਾਰੀ ਹੈ ਜੀ।
ਤੁਸੀਂ Chamkila ਜੀ ਦੇ ਛੋਟੇ ਭਰਾ ਹੋ?
ਹਾਂਜੀ।
36 ਸਾਲ ਹੋ ਗਏ Chamkila ਜੀ ਨੂੰ ਆਪਾਂ ਤੋਂ ਦੂਰ ਗਿਆ ਨੂੰ, ਕਿਹੋ ਜਿਹਾ ਮਹਿਸੂਸ ਕਰਦੇ ਹੋ ਤੁਸੀਂ?
ਕੀ ਕਰੀਏ ਵੀਰੇ, ਦਿਲ ਵਿੱਚ ਹੀ ਵੱਸਦਾ ਉਹ।
ਦਿਲ ਵਿੱਚ ਵੱਸਦਾ ਹਨਾ। ਜਿਵੇਂ ਤੁਸੀਂ ਤਾਂ ਚਲੋ ਪਰਿਵਾਰ ਦੇ ਮੈਂਬਰ ਹੋ, ਜਿਹੜੇ ਚਾਹੁਣ ਵਾਲੇ ਸਰੋਤੇ ਨੇ ਇਹ ਵੀ ਸਾਨੂੰ ਇਹੀ ਗੱਲ ਸਵੇਰ ਦੇ ਕਹਿ ਰਹੇ ਨੇ ਵੀ ਉਹ ਕਿਤੇ ਨਹੀਂ ਗਿਆ Chamkila, ਸਾਡੇ ਦਿਲਾਂ 'ਚ ਵੱਸਦਾ। ਕਦੇ ਕਦੇ ਯਾਦ ਆਉਂਦੀ ਹੋਣੀ ਆ?
ਯਾਦ ਤਾਂ ਆਉਂਦੀ ਹੈ ਵੀਰੇ, ਹੁਣ ਕੀ ਕਰੀਏ।
ਇਕੱਠੇ ਖੇਡਦੇ ਹੁੰਦੇ ਸੀ?
ਨਹੀਂ, ਮੇਰੇ ਤੋਂ ਤਾਂ ਵੱਡਾ ਹੀ ਉਹ।
ਕਿੰਨਾ ਕੁ ਵੱਡਾ ਸੀ?
10-12 ਸਾਲ ਵੱਡੇ।
ਅੱਛਾ।
ਹਾਂਜੀ।
ਕਦੇ ਘਰ ਦੇ ਵਿੱਚ ਗੱਲਾਂ ਬਾਤਾਂ ਚੱਲਦੀਆਂ ਹੋਣਗੀਆਂ ਹਨਾ, ਕਿਹੋ ਜਿਹਾ ਮਹਿਸੂਸ ਹੁੰਦਾ? ਬਹੁਤ ਔਖਾ ਲੱਗਦਾ ਨਾ?
ਔਖਾ ਹੀ ਲੱਗਦਾ ਜੀ ਉਹ ਇਹਦਾ ਗੱਲ।
ਕੋਈ ਉਹਨਾਂ ਦੇ ਗੀਤਾਂ ਦੇ ਬੋਲ ਸੁਣਾ ਦਿਓ ਸਾਨੂੰ, ਸੁਣਾ ਦਿਓ।
ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਚ ਗੁਆਂਢ ਚ ਕਦੇ ਨਾ ਲੜੀਏ। ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਚ ਗੁਆਂਢ ਚ ਕਦੇ ਨਾ ਲੜੀਏ। ਉਹ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਉਹ ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਉਹ ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਉਹ ਇੱਕੋ ਜਿੰਨਾ ਦੁੱਖ ਮਾਪਿਆਂ ਦੀ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਵਾਹ ਜੀ ਵਾਹ। ਇਹ ਸਨ ਅਮਰ ਸਿੰਘ Chamkila ਜੀ ਦੇ ਛੋਟੇ ਭਰਾ ਤਾਰੀ, ਜਿਨ੍ਹਾਂ ਦਾ ਨਾਮ ਆ, ਜਿਨ੍ਹਾਂ ਨੇ ਕਿ ਸਾਨੂੰ ਅਮਰ ਸਿੰਘ Chamkila ਦਾ ਗੀਤ ਸੁਣਾਇਆ। ਇਹਨਾਂ ਨੇ ਦੱਸਿਆ ਵੀ ਸਾਡੇ ਦਿਲਾਂ ਦੇ ਵਿੱਚ ਵਸਿਆ ਹੋਇਆ Chamkila ਸਾਡੇ ਹਰ ਟਾਈਮ ਸਾਡੇ ਦਿਲਾਂ ਦੇ ਵਿੱਚ ਰਹਿੰਦਾ, ਸਾਡੇ ਕੋਲ ਰਹਿੰਦਾ। ਜਿਵੇਂ ਇਹ ਉਹਨਾਂ ਦੇ ਗੀਤਾਂ ਨੂੰ ਉਹਨਾਂ ਨੂੰ ਚਾਹੁਣ ਵਾਲੇ ਪਿਆਰ ਕਰਦੇ ਨੇ, ਉਸ ਤਰ੍ਹਾਂ ਬਾਈ ਜੀ ਹੁਣੇ ਉਹਨਾਂ ਦੀ ਸਮਾਧ ਤੇ ਬੈਠੇ ਸਨ ਜਿਨ੍ਹਾਂ ਨੇ ਸਾਡੇ ਨਾਲ ਗੱਲ ਕੀਤੀ।
ਜਿਹੜਾ ਕਿ ਇਹ ਮੀਡੀਆ ਨੇ, ਪ੍ਰੈਸ ਮੀਡੀਆ ਨੇ, ਆਪਣੇ ਪ੍ਰਿੰਟ ਮੀਡੀਆ ਨੇ ਤੁਸੀਂ ਇਹਨੂੰ ਇੱਦਾਂ ਹਾਈਲਾਈਟ ਕਰ ਦਿੱਤਾ ਕਿ ਦੁੱਗਰੀ ਅੱਜ ਇਤਿਹਾਸਕ ਪਿੰਡ ਬਣ ਗਿਆ ਹੈ।
Chamkila ਜੀ ਨੂੰ ਸਾਤੋਂ ਵਿਛੜਿਆ ਨੂੰ 36 ਸਾਲ ਹੋ ਗਏ ਨੇ, ਕੀ ਮਹਿਸੂਸ ਕਰਦੇ ਹੋ?
ਬਾਈ ਜੀ, Chamkila ਜੀ ਭਾਵੇਂ ਲੋਕਾਂ ਦੇ ਦਿਲਾਂ 'ਚ 36 ਸਾਲ ਤੁਹਾਨੂੰ ਲੱਗਦਾ, ਪਰ ਉਹ ਅੱਜ ਵੀ ਸਾਡੇ ਦਿਲਾਂ 'ਚ ਵੱਸਦਾ। ਬਾਈ Chamkila ਜਿੰਦਾ ਏ, ਅੱਜ ਵੀ ਉਹ ਜਿਉਂਦਾ ਏ, ਕਿਉਂਕਿ ਮੇਲੇ ਉਹਨਾਂ ਦੇ ਮੜੀਆਂ ਤੇ ਲੱਗਦੇ ਜਿਨ੍ਹਾਂ ਲੋਕਾਂ ਨੂੰ ਦਿਲ 'ਚ ਯਾਦ ਰੱਖਿਆ ਜਾਂਦਾ ਏ।
ਉਹਨਾਂ ਦੇ ਗੀਤਾਂ ਦੇ ਕੋਈ ਬੋਲ ਸੁਣਾਓ।
ਨਾਲ ਰਲ ਇਕੱਠਿਆਂ ਬਈਏ ਤੇ ਵਿਛੋੜਿਆਂ ਨੂੰ ਅੱਗ ਲਾਈਏ, ਹੋ ਮਿਲਣ ਦੀਆਂ ਘੜੀਆਂ ਵਿਸਰ ਨਾ ਜਾਵਣ, ਵੇ ਕਿਤੇ ਵਿਛੜੇ ਹੀ ਨਾ ਮਰ ਜਾਈਏ। ਹੋ ਦੁੱਖ ਮੁਸੀਬਤ ਜਦ ਵੀ ਆਉਂਦੇ ਆ, ਸੱਜਣ ਬੇਲੀ ਦਰਦ ਵੰਡਾਉਂਦੇ। ਰੱਬ ਬਣ ਕੇ ਜੋ ਬਹੋੜੇ, ਰੱਬ ਬਣ ਕੇ ਜੋ ਬਹੋੜੇ, ਉਹ ਨਾ ਸਭ ਦਿਲਦਾਰਾਂ ਨੂੰ। ਹੋ ਰੱਬਾ ਲੰਮੀਆਂ ਉਮਰਾਂ ਬਖਸ਼ੀ ਮੇਰੇ ਜਿਗਰੀ ਯਾਰਾਂ ਨੂੰ। ਹੋ ਪੁੱਤ ਦਾ ਲੋਕੋ ਬੁਰਾ ਵਿਛੋੜਾ, ਨੀ ਤਕਦੀਰੇ ਮਾਰਿਆ ਲੋੜਾ। ਮਾਂ ਤੇ ਮਰ ਗਈ ਥਾਂ ਬੇ ਪੁੱਤ ਜਾਂਦੀ ਵਾਰੀ। ਹੋ ਇੱਕ ਵਾਰੀ ਕਹਿ ਦੇ ਮੈਨੂੰ ਮਾਂ ਬੇ ਪੁੱਤ ਜਾਂਦੀ ਵਾਰੀ। ਹੋ ਇੱਕ ਵਾਰੀ ਕਹਿ ਦੇ ਮੈਨੂੰ ਮਾਂ ਬੇ ਪੁੱਤ ਜਾਂਦੀ ਵਾਰੀ।
ਜਿਵੇਂ ਕਿ ਤੁਸੀਂ ਸੁਣਿਆ ਦੇਖਿਆ ਹੈ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਸਰੋਤੇ, ਗਾਇਕ, ਸਿੰਗਰ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਹਨ। ਅੱਜ ਵੀ ਉਹਨਾਂ ਨੂੰ ਉਨਾ ਹੀ ਪਿਆਰ ਕਰਦੇ ਹਨ, ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੇ ਬੋਲਾਂ ਨੂੰ ਅੱਜ ਵੀ ਦਿਲਾਂ ਦੇ ਵਿੱਚ ਵਸਾਈ ਬੈਠੇ ਹਨ।
ਹੋ ਰੱਬਾ ਲੰਮੀਆਂ ਉਮਰਾਂ ਬਖਸ਼ੀ ਮੇਰੇ ਜਿਗਰੀ ਯਾਰਾਂ ਨੂੰ। ਸਾਡੇ ਕਬੱਡੀ ਵਰਗੇ ਯਾਰਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਕਿਉਂਕਿ ਇਹ ਸਾਡੇ ਵਰਗੇ ਕਲਾਕਾਰਾਂ ਨੂੰ ਜਿਹੜੇ ਹੇਠਾਂ ਤੇ ਤੁਰੇ ਹੋਏ ਨੇ, ਉਹਨਾਂ ਨੂੰ ਉੱਪਰ ਚੱਕਣ ਦੇ ਵਿੱਚ ਇਹਨਾਂ ਬੰਦਿਆਂ ਦਾ ਬਹੁਤ ਸ਼ਖਸ ਦਾ ਹੱਥ ਹੈ, ਕਿਉਂਕਿ ਜੇ ਮੀਡੀਆ ਨਾ ਹੋਵੇ ਤਾਂ ਸਾਡੇ ਵਰਗੇ ਬੰਦੇ ਰੁਲ ਜਾਣਗੇ। ਮੈਂ ਪ੍ਰੈਸ ਦਾ, ਆਪਣੇ ਵੀਰ ਕਬੱਡੀ ਸਾਹਿਬ ਦਾ ਤੇ Nirpakh Post ਟੀਵੀ ਵਾਲਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਤੁਹਾਡਾ ਪਤਵੰਤੇ ਸੱਜਣਾ ਦਾ ਵੀ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਸਾਹਿਬ ਹਲਕਾ ਆਤਮਨਗਰ ਪ੍ਰੋਗਰਾਮ ਨੂੰ ਬੈਠ ਕੇ ਇੰਜੋਏ ਕਰ ਰਹੇ ਜੀ। ਬਣਾ ਲਏ ਨੇ ਵੀਰੋ।
ਮੈਸੇਜ ਵੀ ਆ ਰਿਹਾ ਕਿ ਤੁਹਾਨੂੰ ਲਾਈਵ ਦੇਖ ਰਹੇ ਆ। ਸਭ ਦਾ ਬਹੁਤ ਬਹੁਤ ਧੰਨਵਾਦ ਆ। ਮਾਲਵਾ ਟੀਵੀ, ਸਾਰੇ ਚੈਨਲ ਲੱਗੇ ਹੋਏ ਨੇ ਜੀ, ਬਹੁਤ ਬਹੁਤ ਧੰਨਵਾਦ।